ਫਾਜ਼ਿਲਕਾ ਥਾਣਾ ਸਿਟੀ ਪੁਲਿਸ ਨੇ ਸ਼ਹਿਰੀ ਇਲਾਕੇ ਦੇ ਵਿੱਚੋਂ ਚੋਰੀ ਹੋਏ 11 ਮੋਟਰਸਾਈਕਲਾਂ ਸਮੇਤ ਚਾਰ ਵਿਅਕਤੀਆਂ ਨੂੰ ਕੀਤਾ ਕਾਬੂ, ਕੀਤੀ ਜਾ ਰਹੀ ਹੈ ਅਗਲੀ ਕਾਰਵਾਈ। ਫਾਜ਼ਿਲਕਾ ਦੀ ਥਾਣਾ ਸਿਟੀ ਪੁਲਿਸ ਨੇ ਚੋਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਸ਼ਹਿਰੀ ਇਲਾਕੇ ਦੇ ਵਿੱਚੋਂ ਚੋਰੀ ਕੀਤੇ ਗਏ 11 ਮੋਟਰਸਾਈਕਲ ਬਰਾਮਦ ਕੀਤੇ ਹਨ। ਇਹਨਾਂ ਨੇ ਚਾਰ ਚੋਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਬੇਗ ਸਿੰਘ ਨੇ ਦੱਸਿਆ ਕਿ ਥਾਣਾ ਸਿਟੀ ਪੁਲਿਸ ਨੂੰ ਇਤਲਾਹ ਮਿਲੀ ਸੀ, ਜਿਸ ਤੋਂ ਬਾਅਦ ਇੱਕ ਵਿਅਕਤੀ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ ਸੀ। ਪੁੱਛਗਿੱਛ ਦੇ ਦੌਰਾਨ ਇਸ ਵਿਅਕਤੀ ਵੱਲੋਂ ਤਿੰਨ ਹੋਰ ਵਿਅਕਤੀਆਂ ਦੇ ਨਾਮ ਦੱਸੇ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਵੀ ਕਾਬੂ ਕੀਤਾ ਗਿਆ ਅਤੇ ਉਹਨਾਂ ਦੀ ਨਿਸ਼ਾਨਦੇਹੀ ਤੇ 11 ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਅਤੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪਕੜੇ ਗਏ ਵਿਅਕਤੀਆਂ ਨੂੰ ਪੇਸ਼ ਅਦਾਲਤ ਕੀਤਾ ਜਾਏਗਾ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਜਾਏਗਾ, ਜਿਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਉਹਨਾਂ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਵੱਲੋਂ ਇਹ ਮੋਟਰਸਾਈਕਲ ਫਾਜ਼ਿਲਕਾ ਦੇ ਸ਼ਹਿਰੀ ਇਲਾਕੇ ਦੇ ਵਿੱਚੋਂ ਚੋਰੀ ਕੀਤੇ ਗਏ ਸਨ, ਜਿਨ੍ਹਾਂ ਨੂੰ ਬਰਾਮਦ ਕਰ ਲਿਆ ਗਿਆ ਹੈ।
ਮਾਨਯੋਗ ਐਸਐਸਪੀ ਫਾਜ਼ਿਲਕਾ ਵੱਲੋਂ ਸਿਟੀ 'ਚ ਕ੍ਰਾਈਮ ਨੂੰ ਰੋਕਣ ਵਾਸਤੇ ਐਸਐਚਓ ਸਿਟੀ ਫਾਜ਼ਿਲਕਾ ਨੂੰ ਹਦਾਇਤ ਦਿੱਤੀ ਗਈ ਸੀ, ਇਹਦੇ ਸੰਬੰਧੀ ਨਾਕਾ ਜਾਂ ਪੈਟਰੋਲਿੰਗ ਏਰੀਏ ਵਿੱਚ ਗਸ਼ਤ ਵਧਾਈ ਜਾਵੇ। ਉਹਦੇ ਦੌਰਾਨ ਹੀ ਸਿਟੀ ਐਸਐਚਓ ਫਾਜ਼ਿਲਕਾ ਨੇ ਇੱਕ ਵਿਅਕਤੀ ਨੂੰ ਰੋਕ ਕੇ ਸਮੇਤ ਮੋਟਰਸਾਈਕਲ ਚੈੱਕ ਕੀਤਾ। ਉਹਦੇ ਤੋਂ ਚੈੱਕ ਕੀਤਾ ਤਾਂ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ। ਉਹ ਤੋਂ ਹੋਰ ਡੂੰਘਾਈ ਨਾਲ ਪੁੱਛ ਕੀਤੀ, ਉਹਦੇ ਵਿੱਚ ਤਿੰਨ ਵਿਅਕਤੀ ਹੋਰ ਨਾਮਜ਼ਦ ਹੋਏ। ਉਹਨਾਂ ਤਿੰਨ ਵਿਅਕਤੀਆਂ ਤੋਂ ਜਿਹੜਾ ਪਹਿਲੋਂ ਵਿਅਕਤੀ ਫੜਿਆ ਸੀ, ਉਹਨਾਂ ਤੋਂ ਸਾਰਿਆਂ ਤੋਂ ਡੂੰਘਾਈ ਨਾਲ ਐਸਐਚਓ ਸਿਟੀ ਫਾਜ਼ਿਲਕਾ ਵੱਲੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਤੋਂ ਟੋਟਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ। ਮਿਤੀ 22/6/24 ਨੂੰ ਐਸਐਚਓ ਸਿਟੀ ਵੱਲੋਂ ਇੱਕ ਵਿਅਕਤੀ ਸਿਕੰਦਰ ਸਿੰਘ ਨਾਂ ਦਾ ਮੋਟਰਸਾਈਕਲ ਸਮੇਤ ਫੜਿਆ ਗਿਆ ਸੀ। ਉਹਦੇ ਜਦੋਂ ਵੈਰੀਫਾਈ ਕੀਤਾ ਤਾਂ ਉਹ ਤੋਂ ਮੋਟਰਸਾਈਕਲ ਚੋਰੀ ਦਾ ਨਿਕਲਿਆ। ਉੱਤੇ ਚੋਰੀ ਦਾ ਮੁਕੱਦਮਾ ਦਰਜ ਕਰਕੇ ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕੀਤੀ। ਪੁੱਛਗਿੱਛ ਕਰਨ ਦੇ ਉਸ ਪੁੱਛਗਿੱਛ ਤੋਂ ਅੱਗੇ ਤਿੰਨ ਵਿਅਕਤੀ ਹੋਰ ਉਹਨਾਂ ਦੇ ਨਾਲ ਸ਼ਾਮਲ ਹੋਏ। ਉਹਨਾਂ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੋਂ ਚਾਰਾਂ ਵਿਅਕਤੀਆਂ ਤੋਂ ਚਾਰ ਮੋਟਰਸਾਈਕਲ ਦੇ ਸਮੇਤ ਹੋਰ ਵੀ ਸੱਤ, ਟੋਟਲ 11 ਮੋਟਰਸਾਈਕਲ ਬਰਾਮਦ ਹੋਏ ਆ ਚੋਰੀ ਦੇ।
ਸਰ, ਇਹ ਕਿੱਥੋਂ ਪਕੜਿਆ ਗਿਆ ਸੀ ਜਿਹੜਾ ਪਹਿਲਾ ਵਿਅਕਤੀ ਤੁਸੀਂ ਦੱਸਿਆ?
ਇਹ ਸਿਟੀ ਥਾਣਾ ਫਾਜ਼ਿਲਕਾ ਦੇ ਏਰੀਏ 'ਚ ਪਕੜਿਆ ਗਿਆ ਸੀ।
ਇਹ ਕੌਣ ਨੇ ਸਰ ਆਰੋਪੀ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ?
ਇਹ ਆਰੋਪੀ ਤੇ ਪਹਿਲਾਂ ਵੀ ਚੋਰੀ ਦੇ ਵੀ ਪਰਚੇ ਹੈਗੇ ਆ, ਐਨਡੀਪੀਐਸ ਦੇ ਵੀ ਪਰਚੇ ਦਰਜ ਹੈਗੇ ਆ, ਕ੍ਰਿਮੀਨਲ ਹੈਗੇ ਆ, ਫਾਜ਼ਿਲਕਾ ਦੇ ਰਹਿਣ ਵਾਲੇ ਹੈਗੇ ਆ।
ਮੌਕੇ ਤੇ ਸਰ ਕਿੰਨੇ ਪਕੜੇ ਗਏ?
ਮੌਕੇ ਤੇ ਪਹਿਲਾਂ ਇੱਕ ਵਿਅਕਤੀ ਫੜਿਆ ਗਿਆ ਸੀ, ਉਸ ਤੋਂ ਬਾਅਦ ਉਹਦੀ ਡੂੰਘਾਈ ਨਾਲ ਪੁੱਛ ਕੀਤੀ ਤੇ ਉਸ ਤੋਂ ਤਿੰਨ ਵਿਅਕਤੀ ਹੋਰ ਫੜੇ ਗਏ। ਉਹਨਾਂ ਤੋਂ ਸਾਰਿਆਂ ਤੋਂ ਟੋਟਲ 11 ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਆ, ਜੋ ਵੱਖ-ਵੱਖ ਸਮੇਂ ਨਾਲ ਚੋਰੀ ਕੀਤੇ ਸੀ।
ਇਹ ਕੌਣ ਨੇ ਸਰ? ਆਪਸ ਦੇ ਵਿੱਚ ਇਹਨਾਂ ਦਾ ਕੰਟੈਕਟ ਕਿਵੇਂ ਹੋਇਆ? ਕੋਈ ਭਰਾ ਨੇ, ਰਿਸ਼ਤੇਦਾਰ ਨੇ, ਕੌਣ ਨੇ?
ਆਪੇ 'ਚ ਲੋਕਲ ਫਾਜ਼ਿਲਕਾ ਰਹਿਣ ਵਾਲੇ ਆਪੇ ਜਦੋਂ ਕ੍ਰਾਈਮ ਕਰਨ ਵਾਲੇ ਬੰਦੇ ਜਦੋਂ ਜੇਲ੍ਹ 'ਚ ਜਾਂਦੇ, ਉਹਨਾਂ ਦੇ ਇੱਕ ਦੂਜੇ ਨਾਲ ਇਹਨਾਂ ਦੀ ਜਾਣ ਪਛਾਣ ਹੋ ਗਈ ਸੀ।
ਤੇ ਇਹ ਮੋਟਰਸਾਈਕਲ ਲੋਕਲ ਚੋਰੀ ਹੋਏ ਨੇ ਸਰ, ਤੇ ਕੋਈ ਬਾਹਰੋਂ ਵੀ?
ਇਹ ਲੋਕਲ ਹੀ ਚੋਰੀ ਹੋਏ ਆ।
ਇਹ 11 11 ਮੋਟਰਸਾਈਕਲ ਲੋਕਲ ਨੇ ਜੀ?
11 ਦੇ 11 ਨੂੰ ਮੋਟਰਸਾਈਕਲ ਲੋਕਲ ਚੋਰੀ ਹੋਏ ਆ ਵੱਖ-ਵੱਖ ਸਮੇਂ 'ਚ।
ਤੇ ਹੁਣ ਸਰ ਫਿਰ ਇਹਨਾਂ ਨੂੰ ਕੋਈ ਅਦਾਲਤ 'ਚ ਪੇਸ਼ ਕੀਤਾ ਜਾਏ?
ਇਹਨਾਂ ਨੇ ਦੂਜਾ ਅਦਾਲਤ 'ਚ ਪੇਸ਼ ਕਰਕੇ ਡੂੰਘਾਈ ਨਾਲ ਹੋਰ ਵੀ ਪੁੱਛ ਕਰਾਂਗੇ, ਹੋਰ ਉਮੀਦ ਹੈ ਕੋਈ ਇਹਨਾਂ ਤੋਂ ਬਰਾਮਦਗੀ ਹੋ ਸਕਦੀ ਹੈ।
ਕਿੰਨੀ ਕੁ ਉਮਰ ਹੈ ਸਰ ਇਹਨਾਂ ਦੀ?
ਇਹ ਹੈਗੇ ਕਰੀਬ 20-22 ਸਾਲ ਤੋਂ ਲੈ ਕੇ 30 ਸਾਲ ਦੇ ਦਰਮਿਆਨ ਹੈਗੇ ਨੇ ਵਿਅਕਤੀ ਹੈਗੇ।
ਕੁਝ ਇਹ ਪਤਾ ਲੱਗਿਆ ਸਰ ਕਦੋਂ ਤੋਂ ਇਹ ਕਰ ਰਹੇ ਹੈ ਕੰਮ ਜੀ?
ਇਹ ਕਰੀਬ ਲਗਾਤਾਰ ਮਤਲਬ ਵੀ ਅੱਗੇ ਵੀ ਪਰਚੇ ਹੈਗੇ, ਪਰਚਾ ਦੇ ਦੋ ਉਸ ਤੋਂ ਬਾਅਦ ਬੇਲ ਤੇ ਇਹਨੇ ਕਰੀਬ ਇੱਕ ਸਾਲ ਤੋਂ ਇਸ ਕੰਮ 'ਚ ਚੋਰੀ 'ਚ ਹੈਗੇ।